ਜੇ ਕੁੜੀਆਂ ਦੇਹ ਵਪਾਰ ਦੇ ਧੰਦੇ 'ਚ ਪਈਆਂ ਹੋਈਆਂ ਤਾਂ ਦੇਹ ਵਪਾਰ ਦਾ ਧੰਦਾ ਮੁੰਡਿਆਂ ਵਾਲਾ ਜਿਗਲੋ ਵੀ ਇੱਥੇ ਪੂਰਾ ਪ੍ਰਫੁੱਲਤ ਆ।
ਜ਼ਿਆਦਾਤਰ ਮਰਦ ਇਹ ਸੋਚ ਰੱਖਦੇ ਹੈਗੇ ਆ ਕਿ ਔਰਤ ਜੇਕਰ ਪਹਿਰਾਵਾ ਸਹੀ ਢੰਗ ਨਾਲ ਪਾਵੇ ਤਾਂ ਉਸ ਦੇ ਨਾਲ ਛੇੜਛਾੜ ਨਹੀਂ ਹੋ ਸਕਦੀ, ਉਹਦੇ ਨਾਲ ਜਿਹੜਾ ਹੈਗਾ ਆ ਬਲਾਤਕਾਰ ਨਹੀਂ ਹੋ ਸਕਦਾ ਹੈਗਾ।
ਨਿੱਕੀਆਂ ਬੱਚੀਆਂ ਦੇ ਕਿਹੜੇ ਕੱਪੜੇ?
ਜੀ, ਮੈਂ ਉਹੀ ਤੁਹਾਨੂੰ ਪੁੱਛਣ ਲੱਗੀ ਸੀ ਕਿ ਤੁਹਾਡੇ ਕੋਲ ਜਿਹੜੇ ਕੇਸ ਆਉਂਦੇ ਹੈਗੇ ਆ, ਉਹ ਕਿਸ ਤਰ੍ਹਾਂ ਦੇ ਕੇਸ ਆਉਂਦੇ ਆ? ਕੀ ਉਹਨਾਂ ਕੁੜੀਆਂ ਦੇ ਆਉਂਦੇ ਆ ਜਿਨ੍ਹਾਂ ਨੇ ਘੱਟ ਕੱਪੜੇ ਪਾਏ ਹੁੰਦੇ ਆ, ਉਹਨਾਂ ਨਾਲ ਇਹ ਚੀਜ਼ਾਂ ਵਾਪਰਦੀਆਂ, ਜਾਂ ਜਿਨ੍ਹਾਂ ਨੇ ਪੂਰੇ ਕੱਪੜੇ ਪਾਏ ਹੁੰਦੇ ਆ, ਉਹਨਾਂ ਨਾਲ ਵੀ ਵਾਪਰ ਜਾਂਦੀਆਂ ਆ?
ਸਾਡਾ ਤਾਂ ਭਾਰਤ ਹੁਣ ਉਹ ਬਣ ਗਿਆ ਵੀ ਜਿਹਦੇ ਵਿੱਚ ਬਿਲਕਿਸ ਬਾਨੋ ਵਰਗੀ ਔਰਤ ਦਾ ਪ੍ਰੈਗਨੈਂਟ ਹਾਲਤ ਦੇ ਵਿੱਚ ਬਲਾਤਕਾਰ ਕਰਨ ਤੋਂ ਬਾਅਦ ਵੀ ਚੰਗੇ ਕਿਰਦਾਰ ਦੇ ਕਹਿ ਕੇ ਗੁਨਾਹਗਾਰ ਛਡਾ ਦਿੱਤੇ ਜਾਂਦੇ ਨੇ। तुम करो तो रास लीला, हम करें तो ਕਰੈਕਟਰ ਢੀਲਾ। ਬਲਦ ਦੇ ਵੀ ਨੱਥ ਪਾਈ ਜਾਂਦੀ ਹੈ, ਉਸੇ ਤਰ੍ਹਾਂ ਔਰਤ ਨੂੰ ਨੱਥ ਦੇਤੀ। ਝਾਂਜਰਾਂ, ਪੈਰਾਂ ਦੀਆਂ ਜੰਜੀਰਾਂ ਦੀ ਗੁਲਾਮੀ ਆ, ਉਸੇ ਤਰ੍ਹਾਂ ਹੱਥਕੜੀਆਂ ਦੀ ਗੁਲਾਮੀ ਨਿਸ਼ਾਨੀ ਹੈਗੀਆਂ ਨੇ ਚੂੜੀਆਂ।
ਕਹਿੰਦੇ ਆ ਕਿ ਜਿੱਥੇ ਡੋਲੀ ਗਈ ਆ, ਉੱਥੋਂ ਹੀ ਉਹਦੀ ਅਰਥੀ ਉੱਠਣੀ ਚਾਹੀਦੀ ਆ। ਪਰ ਦੂਜੇ ਪਾਸੇ ਇਹ ਵੀ ਕਹਿ ਦਿੱਤਾ ਜਾਂਦਾ ਸਹੁਰਿਆਂ ਵੱਲੋਂ ਕਿ ਇਹ ਤੇਰਾ ਘਰ ਨਹੀਂਗਾ, ਤੇਰਾ ਘਰ ਤਾਂ ਪੇਕਾ ਘਰ ਹੈਗਾ ਆ, ਕਿਉਂਕਿ ਜਦੋਂ ਔਰਤ ਮਰਦੀ ਹੈਗੀ ਆ ਤੇ ਉਹਦੇ ਉੱਤੇ ਜਿਹੜਾ ਕਫਨ ਪਾਇਆ ਜਾਂਦਾ ਹੈਗਾ, ਪੇਕਿਆਂ ਦਾ ਪਾਇਆ ਜਾਂਦਾ ਹੈਗਾ ਆ।
ਕਾਰਨ ਇਹ ਨਹੀਂਗਾ ਕਿ ਕੁੜੀਆਂ ਪੜ੍ਹ ਲਿਖ ਜਾਂਦੀਆਂ ਨੇ ਇਸ ਕਰਕੇ ਤਲਾਕ ਹੋਣ ਲੱਗ ਗਏ, ਕੁੜੀਆਂ ਹੁਣ ਬਰਦਾਸ਼ਤ ਨਹੀਂ ਕਰਦੀਆਂ ਇਸ ਕਰਕੇ ਤਲਾਕ ਹੋਣ ਲੱਗ ਗਏ। ਔਰਤ ਜਦੋਂ ਆਪਣੀ ਜ਼ਿੰਦਗੀ ਦੇ ਫੈਸਲੇ ਲੈਂਦੀ ਆ, ਉਹਨੂੰ ਬਾਗੀ ਕਹਿ ਦਿੱਤਾ ਜਾਂਦਾ, ਉਹਨੂੰ ਬਦਨਾਮ ਕੀਤਾ ਜਾਂਦਾ ਆ, ਪਰ ਮਰਦ ਨੂੰ ਇਹੋ ਜਿਹੇ ਕਿਸੇ ਵੀ ਸ਼ਬਦ ਨਾਲ ਨਹੀਂ ਨਵਾਜਿਆ ਜਾਂਦਾ, ਬਲਕਿ ਉਹਨੂੰ ਅਸਲੀ ਮਰਦ ਹੋਣ ਦਾ ਰੁਤਬਾ ਦਿੱਤਾ ਜਾਂਦਾ। ਨਾ ਮੈਂ ਪੈਰ ਦੀ ਜੁੱਤੀ ਹਾਂ, ਨਾ ਮੈਂ ਰੱਬ ਦੀ ਮੂਰਤ ਹਾਂ, ਮੈਂ ਬਸ ਇੱਕ ਔਰਤ ਹਾਂ ਤੇ ਮਨੁੱਖੀ ਸੂਰਤ ਹਾਂ। ਜੋ ਦੂਜਿਆਂ ਦੇ ਪੈਸਿਆਂ ਤੇ ਐਸ਼ ਕਰਨ ਵਾਲੀਆਂ ਗੱਲਾਂ ਗਲਤ ਹੁੰਦੀਆਂ ਨੇ, ਚਾਹੇ ਉਹ ਪੈਸੇ ਫਿਰ ਮਾਪੇ ਦੇ ਹੋਣ ਜਾਂ ਬੁਆਏਫ੍ਰੈਂਡ ਦੇ ਹੋਣ। ਜਿਹਨੇ ਕੀਤੀ ਸ਼ਰਮ ਉਹਦੇ ਡੁੱਬੇ ਕਰਮ, ਮਰਦ ਲਈ ਇਹ ਗੱਲ ਵਰਤੀ ਜਾਂਦੀ ਆ ਤੇ ਪਰ ਉਹੀ ਸ਼ਰਮ ਔਰਤ ਦਾ ਗਹਿਣਾ ਦਿੱਤਾ ਜਾਂਦਾ। ਸਹੁਰਾ ਪਰਿਵਾਰ ਆਪਣਾ ਆ, ਉਸੇ ਤਰ੍ਹਾਂ ਮੁੰਡੇ ਦੇ ਲਈ ਆਪਦਾ ਸਹੁਰਾ ਪਰਿਵਾਰ ਵੀ ਓਨਾ ਹੀ ਆਪਣਾ ਹੋਣਾ ਚਾਹੀਦਾ ਆ। ਹੁਣ ਬਹੁਤ ਸਾਰੀ ਜਗ੍ਹਾ ਤੇ ਇਕੱਲੀਆਂ ਇਕੱਲੀਆਂ ਧੀਆਂ ਨੇ, ਤਾਂ ਮਾਪੇ ਉਹਨਾਂ ਦਾ ਇਕੱਲੀਆਂ ਇਕੱਲੀਆਂ ਧੀਆਂ ਦਾ ਵਿਆਹ ਕਰਦੇ ਨੇ, ਤਾਂ ਕੁੜੀ ਦੇ ਮਾਪੇ ਇਕੱਲੇ ਮਹਿਸੂਸ ਨਾ ਕਰਨ। ਲੜਕਾ ਇਨੀਸ਼ੀਏਟਿਵ ਲਵੇ ਕਿ ਤੇਰੇ ਮਾਪੇ ਮੇਰੇ ਮਾਪੇ ਆ, ਦੋਨੋਂ ਜਾਣੇ ਆਪਣੇ ਮਾਪਿਆਂ ਨੂੰ ਮਾਪੇ ਮੰਨ ਕੇ ਚੱਲਣ, ਦੋਨੋਂ ਪਰਿਵਾਰਾਂ ਨੂੰ ਅਪਣਾ ਕੇ ਚੱਲਣ। ਧੀ ਦੇ ਦੋਨੋਂ ਘਰ ਹੋ ਜਾਣ ਤੇ ਪੁੱਤ ਦੇ ਵੀ ਦੋਨੋਂ ਘਰ ਹੋ ਜਾਣ, ਤਾਂ ਉਦੋਂ ਵਧੀਆ ਗੱਲ ਕੀ ਆ? ਪਰ ਹਜੇ ਇਹ ਸੁਪਨਾ ਜਿਹਾ ਲੱਗਦਾ। ਤੇ ਜਿਹੜੀ ਡੋਮੈਸਟਿਕ ਵਾਇਲੈਂਸ ਵਾਲੀਆਂ, ਹੁਣ ਦੇਖੋ ਕਿ ਜਿਨ੍ਹਾਂ ਨਾਲ ਅਸਲ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਹੁੰਦਾ, ਉਹ ਤਾਂ ਸਾਹਮਣੇ ਵੀ ਨਹੀਂ ਆਉਂਦੀਆਂ। ਮੈਂ ਜਾਣਦੀ ਹਾਂ ਕਈ ਜਿਨ੍ਹਾਂ ਦੇ ਨਾਲ ਇਹੋ ਜਿਹੇ ਘਿਨਾਉਣੇ ਤਰੀਕੇ ਨਾਲ ਡੋਮੈਸਟਿਕ ਵਾਇਲੈਂਸ ਹੋਈ, 498 ਵਾਲਾ ਅਪਰਾਧ, ਕਰੂਐਲਿਟੀ ਅਗੇਂਸਟ ਵਾਈਫ ਹੋਈ, ਬਟ ਉਹਨਾਂ ਦੀ FIR ਤੱਕ ਨਹੀਂ ਦਰਜ ਹੋਈਆਂ।
ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਔਰਤ ਦੀ ਆਜ਼ਾਦੀ ਨੂੰ ਲੈ ਕੇ ਵੱਖੋ ਵੱਖਰੇ ਵਿਦਵਾਨ ਵੱਖੋ ਵੱਖਰੀ ਰਾਏ ਰੱਖਦੇ ਆ। ਕਈ ਲੋਕ ਕਹਿੰਦੇ ਆ ਕਿ ਔਰਤ ਜਿਹੜੀ ਆ ਉਹ ਦੇਵੀ ਦੇ ਬਰਾਬਰ ਹੁੰਦੀ ਹੈ ਤੇ ਉਸ ਨੂੰ ਸਿਰ ਦਾ ਤਾਜ ਕਿਹਾ ਜਾਂਦਾ ਹੈ, ਤੇ ਕਈ ਲੋਕ ਔਰਤ ਨੂੰ ਪੈਰ ਦੀ ਜੁੱਤੀ ਸਮਝਦੇ ਆ। ਆਖਰ ਆਜ਼ਾਦੀ ਔਰਤ ਦੀ ਕੀ ਹੈ, ਇਸ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਹੋਰੀ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਮੈਮ, ਮੇਰਾ ਪਹਿਲਾ ਸਵਾਲ ਇਹ ਹੈ ਕਿ ਤੁਸੀਂ ਔਰਤ ਬਾਰੇ ਕੀ ਰਾਏ ਰੱਖਦੇ ਹੋ?
ਦੇਖੋ, ਜੋ ਸਮਾਜ ਦੇ ਵਿੱਚ ਜਿਵੇਂ ਔਰਤ ਨੂੰ ਲਿਆ ਜਾਂਦਾ ਆ ਤੇ ਜਾਂ ਜੋ ਔਰਤ ਮਹਿਸੂਸ ਕਰਦੀ ਆ, ਉਹਦੇ ਤੇ ਮੈਂ ਬਹੁਤ ਸਾਲ ਪਹਿਲਾਂ ਇੱਕ ਕਵਿਤਾ ਲਿਖੀ ਸੀ, ਅੱਧੀ ਆਬਾਦੀ।
ਜੀ।
ਕਿਉਂਕਿ ਅੱਧੀ ਆਬਾਦੀ ਆ ਔਰਤ, ਤਾਂ ਮੈਂ ਕਿਹਾ ਸੀਗਾ ਕਿ ਨਾ ਮੈਂ ਰੱਬ ਦੀ ਮੂਰਤ ਹਾਂ, ਨਾ ਮੈਂ ਪੈਰ ਦੀ ਜੁੱਤੀ ਹਾਂ, ਨਾ ਮੈਂ ਰੱਬ ਦੀ ਮੂਰਤ ਹਾਂ, ਮੈਂ ਬਸ ਇੱਕ ਔਰਤ ਹਾਂ ਤੇ ਮਨੁੱਖੀ ਸੂਰਤ ਹਾਂ। ਬਸ ਦਿੱਕਤ ਇਹ ਹੈ ਕਿ ਸਾਨੂੰ ਮਨੁੱਖੀ ਸੂਰਤ ਮੰਨਣ ਨੂੰ ਤਿਆਰ ਨਹੀਂ ਗੇ। ਜਾਂ ਤਾਂ ਦੇਵੀ ਦਾ ਰੁਤਬਾ ਦੇ ਦਿੱਤਾ ਜਾਂਦਾ ਜਾਂ ਸਿੱਧਾ ਲਾਹ ਕੇ ਪੈਰ ਦੀ ਜੁੱਤੀ ਦੇ ਰੂਪ ਦੇ ਵਿੱਚ ਰੱਖ ਲਿਆ ਜਾਂਦਾ ਆ। ਬਹੁਤ ਸਮਾਂ ਹੋ ਗਿਆ ਔਰਤਾਂ ਦੇ ਹੱਕਾਂ ਦੀਆਂ ਗੱਲਾਂ ਕਰਦੇ ਹੋਏ, ਔਰਤਾਂ ਲਈ ਬਰਾਬਰੀ ਦੀ ਗੱਲਾਂ ਕਰਦੇ ਹੋਏ, ਔਰਤ ਦੀ ਉਸੇ ਤਰ੍ਹਾਂ ਦੀ ਆਜ਼ਾਦੀ ਦੀ ਗੱਲ ਕਰਦੇ ਹੋਏ ਜਿਹੜੀ ਸਾਡੇ ਨਾਲ ਦੇ ਭਰਾਵਾਂ ਨੂੰ ਮਿਲੀ ਹੋਈ ਆ, ਪਰ ਹਲੇ ਤੱਕ ਔਰਤ ਨੂੰ ਨਾ ਤਾਂ ਉਹਦਾ ਜੋ ਅਸਲ ਰੁਤਬਾ ਆ, ਇਨਸਾਨੀ ਰੁਤਬਾ, ਬਰਾਬਰੀ ਦਾ ਰੁਤਬਾ ਮਿਲਿਆ, ਕਾਗਜ਼ਾਂ 'ਚ ਮਿਲ ਗਿਆ, ਸਮਾਜਿਕ ਤੌਰ ਤੇ ਨਹੀਂ ਮਿਲਿਆ।
ਜੀ।
ਤੇ ਸੋ ਔਰਤ ਅੱਧੀ ਆਬਾਦੀ ਆ।
ਜੀ।
ਜਿੰਨੇ ਉਹ ਨੇ ਓਨੇ ਅਸੀਂ ਆ, ਉਹੀ ਹੱਡ ਮਾਸ ਦਾ ਪੁਤਲਾ ਅਸੀਂ ਆ। ਨਾ ਔਰਤ ਮਰਦ ਬਿਨਾਂ ਮੁਕੰਮਲ ਆ ਤੇ ਨਾ ਮਰਦ ਔਰਤ ਬਿਨਾਂ ਮੁਕੰਮਲ ਆ। ਦੋਨੋਂ ਜਾਣੇ ਜ਼ਿੰਦਗੀ ਰੂਪੀ ਗੱਡੀ ਦੇ ਪਹੀਏ ਨੇ, ਜਿਹਨੂੰ ਚੱਲਦੇ ਰਹਿਣ ਲਈ ਦੋਨਾਂ ਪਹੀਆਂ ਦਾ ਬਰਾਬਰ ਹੋਣਾ ਜ਼ਰੂਰੀ ਆ।
ਜੀ ਮੈਮ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਹ ਦੋਵੇਂ ਜਿਹੜੇ ਆ ਬਰਾਬਰ ਨੇ, ਵਾਕਈ ਜਿਹੜਾ ਔਰਤ ਮਰਦ ਦੇ ਨਾਲ ਅਸੀਂ ਇੱਕ ਵਧੀਆ ਸਮਾਜ ਜਿਹੜਾ ਹੈ ਸਿਰਜ ਸਕਦੇ ਹੈਗੇ ਆ। ਬਹੁਤ ਸਾਰੇ ਲੋਕ ਇਹ ਰਾਏ ਰੱਖਦੇ ਆ ਕਿ ਅੱਜ ਦੇ ਸਮੇਂ ਦੇ ਵਿੱਚ ਔਰਤ ਪੜ੍ਹ ਲਿਖ ਰਹੀ ਹੈਗੀ ਆ, ਉਹ ਹਰ ਕੰਮ ਕਰ ਰਹੀ ਹੈ ਜੋ ਮਰਦ ਕਰ ਸਕਦੇ ਸੀ, ਔਰਤ ਆਜ਼ਾਦ ਆ। ਪਰ ਦੂਜੇ ਪਾਸੇ ਕਈ ਔਰਤਾਂ ਕਹਿ ਰਹੀਆਂ ਨੇ ਪਰ ਅਸੀਂ ਹਾਲੇ ਵੀ ਆਜ਼ਾਦ ਨਹੀਂ ਆ। ਤੁਸੀਂ ਔਰਤ ਦੀ ਆਜ਼ਾਦੀ ਨੂੰ ਕਿਵੇਂ ਵੇਖਦੇ ਹੋ? ਕਿਸ ਨੂੰ ਔਰਤ ਦੀ ਆਜ਼ਾਦੀ ਮੰਨਦੇ ਹੋ?
ਦੇਖੋ, ਜਿੱਥੇ ਆਪਾਂ ਗੱਲ ਫਰੀਡਮ ਦੀ ਕਰ ਦਿੰਦੇ ਆ, ਫਰੀਡਮ ਦਾ ਅਸਲ ਮਤਲਬ ਇਹ ਨਹੀਂ ਹੁੰਦਾ ਕਿ ਸਾਰੀਆਂ ਚੀਜ਼ਾਂ ਤੋਂ, ਜ਼ਿੰਮੇਵਾਰੀਆਂ ਤੋਂ ਆਜ਼ਾਦੀ। ਆਜ਼ਾਦੀ ਦਾ ਮਤਲਬ ਇਹ ਆ ਕਿ ਸਾਨੂੰ ਸਾਡੀ ਜ਼ਿੰਦਗੀ ਦੇ ਫੈਸਲੇ ਲੈਣ ਦੀ ਆਜ਼ਾਦੀ। ਉਹ ਆਜ਼ਾਦੀ ਜਿਹੜੀ ਸਾਡੇ ਵੀਰਾਂ ਕੋਲ ਆ, ਉਹ ਆਜ਼ਾਦੀ ਜਿਹੜੀ ਹੈ ਸਾਡੇ ਬਾਪੂ ਕੋਲੇ ਆ, ਉਹ ਆਜ਼ਾਦੀ ਜਿਹੜੀਆਂ ਭੈਣਾਂ ਦੇ ਪਤੀਆਂ ਕੋਲ ਆ, ਠੀਕ ਆ, ਬੱਚਿਆਂ ਕੋਲ ਆ, ਲੜਕਿਆਂ ਕੋਲ ਆ, ਜੋ ਆਜ਼ਾਦੀ ਮੇਰੇ ਮਰਦ ਵੀਰਾਂ ਕੋਲ ਆ ਆਪਣੀ ਜ਼ਿੰਦਗੀ ਦੇ ਫੈਸਲੇ ਲੈਣ ਦੀ, ਉਹ ਆਜ਼ਾਦੀ ਮੇਰੇ ਕੋਲ ਵੀ ਹੋਣੀ ਚਾਹੀਦੀ ਆ। ਔਰ ਅਸਲ ਦੇ ਵਿੱਚ ਪੜ੍ਹ ਲਿਖ ਕੇ ਜਾਣ ਤੋਂ ਬਾਅਦ ਵੀ ਉਹ ਆਜ਼ਾਦੀ ਔਰਤ ਨੂੰ ਨਹੀਂ ਮਿਲਦੀ।
ਜੀ।
ਜੇ ਔਰਤ ਆਪਣੀ ਜ਼ਿੰਦਗੀ ਦੇ ਜਦੋਂ ਆਪ ਫੈਸਲੇ ਲੈਣ ਲੱਗ ਜਾਂਦੀ ਆ, ਉਹਨੂੰ ਬੇਲਗਾਮ ਬੋਲ ਦਿੱਤਾ ਜਾਂਦਾ ਆ।
ਹੁਣ ਤੁਸੀਂ ਇੱਥੋਂ ਹੀ ਦੇਖੋ ਨਾ, ਮਤਲਬ ਲਗਾਮ ਕੱਸੀ ਹੋਣੀ ਜ਼ਰੂਰੀ ਆ। ਮਰਦ ਆਪਣੀ ਜ਼ਿੰਦਗੀ ਦੇ ਫੈਸਲੇ ਲੈਂਦਾ, ਉਹਨੂੰ ਬੇਲਗਾਮ ਨਹੀਂ, ਉਹਨੂੰ ਘੈਂਟ ਕਿਹਾ ਜਾਂਦਾ ਆ। ਔਰਤ ਜਦੋਂ ਆਪਣੀ ਜ਼ਿੰਦਗੀ ਦੇ ਫੈਸਲੇ ਲੈਂਦੀ ਆ, ਉਹਨੂੰ ਬਾਗੀ ਕਹਿ ਦਿੱਤਾ ਜਾਂਦਾ, ਉਹਨੂੰ ਬਦਨਾਮ ਕੀਤਾ ਜਾਂਦਾ ਆ। ਪਰ ਮਰਦ ਨੂੰ ਇਹੋ ਜਿਹੇ ਕਿਸੇ ਵੀ ਸ਼ਬਦ ਨਾਲ ਨਹੀਂ ਨਵਾਜਿਆ ਜਾਂਦਾ, ਬਲਕਿ ਉਹਨੂੰ ਅਸਲੀ ਮਰਦ ਹੋਣ ਦਾ ਰੁਤਬਾ ਦਿੱਤਾ ਜਾਂਦਾ ਆ। ਇਹ ਫਰਕ, ਜਿੱਦਣ ਇਹ ਫਰਕ ਮਿਟੂਗਾ, ਉਦਣ ਅਸਲ ਆਜ਼ਾਦੀ ਮਿਲੂਗੀ।
ਜੀ, ਤੁਹਾਨੂੰ ਇਸ ਪਿੱਛੇ ਕਾਰਨ ਕੀ ਲੱਗਦੇ ਆ?
ਕਾਰਨ ਹਮੇਸ਼ਾ ਇਹਨਾਂ ਚੀਜ਼ਾਂ ਦੇ ਸਮਾਜਿਕ ਹੁੰਦੇ ਆ, ਸਾਡਾ ਸਮਾਜਿਕ ਤਾਣਾ ਬਾਣਾ ਆ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਡਿਵੋਰਸ ਦੀ ਰੇਸ਼ੋ ਆ ਜਿਹੜੀ, ਉਹ ਬਹੁਤ ਵੱਧ ਗਈ ਆ। ਲੋਕਾਂ ਨੂੰ ਇਹ ਤਾਂ ਦਿਖਣ ਲੱਗ ਗਿਆ ਕਿ ਤਲਾਕ ਦੀ ਰੇਸ਼ੋ ਵੱਧ ਗਈ ਆ। ਲੋਕਾਂ ਨੂੰ ਕਾਰਨ ਕੀ ਹੈ? ਕਹਿੰਦੇ ਜੀ ਕੁੜੀਆਂ ਪੜ੍ਹ ਲਿਖ ਜਾਂਦੀਆਂ ਨੇ, ਇਸ ਕਰਕੇ ਤਲਾਕ ਜ਼ਿਆਦਾ ਹੋਣ ਲੱਗ ਗਏ। ਕਾਰਨ ਇਹ ਨਹੀਂਗਾ ਕਿ ਕੁੜੀਆਂ ਪੜ੍ਹ ਲਿਖ ਜਾਂਦੀਆਂ ਨੇ ਇਸ ਕਰਕੇ ਤਲਾਕ ਹੋਣ ਲੱਗ ਗਏ, ਕੁੜੀਆਂ ਹੁਣ ਬਰਦਾਸ਼ਤ ਨਹੀਂ ਕਰਦੀਆਂ, ਇਸ ਕਰਕੇ ਤਲਾਕ ਹੋਣ ਲੱਗ ਗਏ ਨੇ। ਪਹਿਲਾਂ ਧੀ ਦੇ ਨਾਲ ਕਿਤੇ ਜ਼ੁਲਮ ਹੁੰਦਾ ਸੀ, ਮਾਪੇ ਕਹਿ ਦਿੰਦੇ ਸੀ, ਪੁੱਤ ਚੁੱਪਚਾਪ ਸਹਿ ਲਾ, ਇਹੀ ਤੇਰਾ ਘਰ ਆ, ਜਿੱਥੋਂ ਤੇਰੀ ਡੋਲੀ ਆ ਗਈ ਉੱਥੋਂ ਤੇਰੀ ਅਰਥੀ ਉੱਠਣੀ ਚਾਹੀਦੀ ਆ। ਸੋ ਇਹੋ ਜਿਹੀਆਂ ਚੀਜ਼ਾਂ ਸਾਨੂੰ ਔਰਤਾਂ ਨੂੰ ਸਿਖਾਈਆਂ ਜਾਂਦੀਆਂ ਸੀ। ਕਿਹਾ ਜਾਂਦਾ ਹੈ ਕਿ ਸੰਗ ਔਰਤ ਦਾ ਗਹਿਣਾ ਹੁੰਦਾ ਆ, ਪਰ ਜੇ ਜਿਹਨੇ ਕੀਤੀ ਸ਼ਰਮ ਉਹਦੇ ਡੁੱਬੇ ਕਰਮ, ਮਰਦ ਲਈ ਇਹ ਗੱਲ ਵਰਤੀ ਜਾਂਦੀ ਆ ਤੇ ਪਰ ਉਹੀ ਸ਼ਰਮ ਔਰਤ ਦਾ ਗਹਿਣਾ ਦਿੱਤਾ ਜਾਂਦਾ। ਮੈਂ ਇਹ ਨਹੀਂ ਕਹਿ ਰਹੀ ਹੈਗੀ ਕਿ ਬੇਸ਼ਰਮ ਹੋ ਕੇ ਤੁਸੀਂ ਮੌਲਿਕ ਅਧਿਕਾਰ, ਜਿਹੜੀ ਸਾਡੀ ਮੌਲਿਕ ਕਦਰਾਂ ਕੀਮਤਾਂ ਨੇ, ਉਹਨਾਂ ਨੂੰ ਤੁਸੀਂ ਮਤਲਬ ਛੱਕੇ ਟੰਗ ਦਿਓ, ਨਹੀਂ। ਪਰ ਤੁਸੀਂ ਉਹ ਸੰਗ ਸ਼ਰਮ ਛੱਡ ਕੇ ਆਪਣੇ ਲਈ, ਆਪਣੇ ਪਰਿਵਾਰ ਲਈ ਸਹੀ ਫੈਸਲੇ ਲਓ, ਆਪਣੇ ਪੈਰਾਂ ਤੇ ਖੜੇ ਹੋਵੋ। ਜਿੱਦਣ ਔਰਤ ਦੇ ਵਿਆਹ ਨਾਲੋਂ ਜ਼ਿਆਦਾ ਮਾਪਿਆਂ ਨੂੰ ਉਹਨੂੰ ਪੈਰਾਂ ਤੇ ਖੜੇ ਕਰਨ ਦੀ ਫਿਕਰ ਹੋਊਗੀ ਨਾ, ਜਿਵੇਂ ਹੁੰਦੀ ਹੈ ਨਾ ਵੀ ਪੁੱਤ ਨੂੰ ਪੈਰਾਂ ਤੇ ਖੜਾ ਕਰਦੀ ਹੈ, ਜੇ ਵਿਆਹ ਦੇ ਯੋਗ ਨਹੀਂਗਾ, ਜਿੱਦਣ ਕਮਾਉਣ ਲੱਗ ਗਿਆ ਉਦਣ ਵਿਆਹ ਦੇ ਯੋਗ ਬਣ ਜੂਗਾ। ਜਿੱਦਣ ਮਾਪੇ ਸੋਚਣ ਲੱਗ ਜਾਣਗੇ ਕਿ ਧੀ ਪੈਰਾਂ ਤੇ ਖੜੀ ਹੋ ਜੇ ਫੇਰ ਉਹਦਾ ਵਿਆਹ ਕਰਾਂਗੇ, ਤਾਂ ਕਿ ਉਹ ਕੱਲ੍ਹ ਨੂੰ ਹਰ ਔਖੀ ਸੌਖੀ ਘੜੀ ਦੇ ਵਿੱਚ ਆਪਣੇ ਆਪ ਨੂੰ ਸੰਭਾਲਣ ਦੇ ਕਾਬਿਲ ਹੋਵੇ। ਦੂਜੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਕਿ ਜੇ ਔਰਤ ਇੰਡੀਪੈਂਡੈਂਟ ਹੋਊਗੀ ਤਾਂ ਆਬਵੀਅਸ ਜਿਹੀ ਗੱਲ, ਉਹ ਜਿਸ ਘਰੇ ਵਿਆਹ ਕੇ ਜਾਊਗੀ ਉਹ ਘਰ ਦੇ ਵਿੱਚ ਯੋਗਦਾਨ ਪਾਊਗੀ, ਉਹ ਘਰ ਨੂੰ ਵਧੀਆ ਤਰੀਕੇ ਨਾਲ ਦੋਨੋਂ ਜਾਣੇ ਮੀਆਂ ਬੀਬੀ ਰਲ ਕੇ ਚਲਾਉਣਗੇ। ਜਿੱਦਣ ਇਹ ਸੋਚ ਬਣ ਜੂਗੀ, ਉਦਣ ਸਿਸਟਮ ਬਦਲ ਜੂਗਾ। ਮੈਂ ਇੱਥੇ ਮੁੰਡੇ ਕੁੜੀਆਂ ਨੂੰ ਸਟਰਗਲ ਕਰਦੇ ਵੀ ਦੇਖਦੀ ਹਾਂ। ਮੈਂ ਇਹ ਨਹੀਂ ਕਹੂੰਗੀ ਕੁੜੀਆਂ ਆਜ਼ਾਦੀ ਦੀ ਦੁਰਵਰਤੋਂ, ਮੈਂ ਦੋਨਾਂ ਦੀ ਗੱਲ ਕਰੂੰਗੀ। ਇੱਥੇ ਕੁੜੀਆਂ ਜਿਹੜੀਆਂ ਹੈਗੀਆਂ ਨੇ ਰੋਜ਼ ਸ਼ਿਫਟਾਂ ਕਰਦੀਆਂ ਨੇ, ਜਿਵੇਂ ਕੈਨੇਡਾ ਦੇ ਵਿੱਚ ਕਰਦੀਆਂ ਨੇ, 8-8 ਘੰਟੇ ਦੀਆਂ ਸ਼ਿਫਟਾਂ ਲਾ ਕੇ ਥੱਕ ਕੇ ਘਰੇ ਜਾਂਦੀਆਂ, ਫਿਰ ਘਰ ਦੀ ਰੋਜੀ ਰੋਟੀ ਕਰਦੀਆਂ ਨੇ। ਇਸੇ ਤਰ੍ਹਾਂ ਮੁੰਡੇ ਵੀ ਨੇ ਜਿਹੜੇ ਆਪਣਾ ਘਰ ਦਾ ਕੰਮ ਸਾਰਾ ਆਪ ਕਰਦੇ ਨੇ ਤੇ ਸ਼ਿਫਟਾਂ ਕਰਦੇ ਨੇ। ਪਰ ਇੱਥੇ ਉਹ ਵੀ ਹੈਗੇ ਨੇ ਜਿਹੜੇ ਮੁੰਡੇ ਵੀ ਕੁੜੀਆਂ ਵੀ, ਜੇ ਕੁੜੀਆਂ ਦੇਹ ਵਪਾਰ ਦੇ ਧੰਦੇ 'ਚ ਪਈਆਂ ਹੋਈਆਂ ਤਾਂ ਦੇਹ ਵਪਾਰ ਦਾ ਧੰਦਾ ਮੁੰਡਿਆਂ ਵਾਲਾ ਜਿਗਲੋ ਵੀ ਇੱਥੇ ਪੂਰਾ ਪ੍ਰਫੁੱਲਤ ਆ।
ਜੋ ਜੇ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ ਹੈਗੇ। ਇਸ ਚੀਜ਼ ਦੇ ਉੱਤੇ ਮੈਂ ਬਹੁਤ ਸਾਲ ਪਹਿਲਾਂ ਗੱਲ ਕੀਤੀ ਸੀਗੀ ਕਿ ਚੰਡੀਗੜ੍ਹ ਵਰਗੇ ਇੱਧਰਲੇ ਸ਼ਹਿਰਾਂ ਦੇ ਵਿੱਚ ਜ਼ਿਗੋਲੋ ਉਸੇ ਤਰ੍ਹਾਂ ਜਿਹੜਾ ਡਿਵੈਲਪ ਹੋ ਰਿਹਾ ਹੈ ਜਿਸ ਤਰੀਕੇ ਨਾਲ ਵੈਸਟਰਨ ਕਲਚਰ ਦੇ ਵਿੱਚ ਹੁੰਦਾ ਹੈ। ਜਿੱਦਾਂ ਆਪਾਂ ਬੰਬੇ ਦੇ ਵਿੱਚ ਲਾ ਲਓ ਜਾਂ ਦਿੱਲੀ ਦੇ ਵਿੱਚ ਲਾ ਲਓ, ਕਲਕੱਤਾ ਵਰਗੇ ਸ਼ਹਿਰਾਂ ਦੇ ਵਿੱਚ ਹੁੰਦਾ ਆ, ਜਿੱਥੇ ਜਿਹੜੇ ਆਪਣੇ ਪਤੀ ਤੋਂ ਸੈਟੀਸਫਾਈ ਨਹੀਂ ਹੈਗੀਆਂ ਜ਼ਿਆਦਾਤਰ ਔਰਤਾਂ, ਉਹ ਆਪਣੇ ਲਈ ਮਰਦ ਹਾਇਰ ਕਰਦੀਆਂ ਨੇ। ਸੋ ਇਹ ਦੋਨਾਂ ਦੇ ਉੱਤੇ ਹੀ ਇਹ ਚੀਜ਼ ਲਾਗੂ ਹੁੰਦੀ ਆ। ਜੇ ਅਸੀਂ ਕਲੱਬਾਂ ਦੇ ਵਿੱਚ ਜਾ ਕੇ ਨਸ਼ੇ ਦੇ ਵਿੱਚ ਧੁੱਤ ਕੁੜੀਆਂ ਦੇਖਦੇ ਆ ਤਾਂ ਨਸ਼ੇ 'ਚ ਧੁੱਤ ਮੁੰਡੇ ਵੀ ਦੇਖਦੇ ਆ। ਗੱਲ ਆ ਕਿ ਜੋ ਚੀਜ਼ ਗਲਤ ਆ, ਉਹ ਦੋਨਾਂ ਲਈ ਗਲਤ ਆ। ਉਹ ਇੱਕ ਲਈ ਨਹੀਂ ਗੀ, ਉਹ ਦੋਨਾਂ ਲਈ ਗਲਤ ਆ। ਪਰ ਹਮੇਸ਼ਾ ਇਸ ਚੀਜ਼ ਦਾ ਬੋਝ ਔਰਤ ਤੇ ਕਰ ਦਿੱਤਾ ਜਾਂਦਾ ਆ। ਮਰਦ, ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਊਂਗੀ, ਮੁੰਡਾ ਲਵ ਮੈਰਿਜ ਕਰਾ ਕੇ ਆ ਜਾਂਦਾ ਤਾਂ ਕਹਿੰਦੇ ਆ ਜਿਗਰਾ ਸੀਗਾ, ਕੱਢ ਲਿਆ ਆ। ਜੇ ਔਰਤ ਭੱਜ ਜਾਂਦੀ ਆ, ਕਿਸੇ ਨਾਲ ਵਿਆਹ ਕਰਾ ਲੈਂਦੀ ਆ, ਕਹਿ ਦਿੰਦੇ ਆ ਦੇਖ ਲਓ ਜੀ, ਬਦਨਾਮ ਸੀਗੀ, ਬੇਸ਼ਰਮ ਸੀਗੀ, ਜਿਹੜੀ ਬੇਲਗਾਮ ਸੀਗੀ। ਸੋ ਇਹ ਦੋਹਰੇ ਮਾਪਦੰਡ ਆ ਨਾ ਜਿਹੜੇ, ਇਹ ਨਹੀਂ ਚੱਲਣਗੇ। ਜਿਹੜਾ ਗਲਤ ਆ, ਮਰਦ ਵੀ ਗਲਤ ਆ ਤਾਂ ਦੋਨੋਂ ਗਲਤ ਆ। ਸੋ ਜੇ ਬਰਾਬਰੀ ਦੀ ਗੱਲ ਕਰਾਂਗੇ ਤਾਂ ਗਲਤ ਨੂੰ ਗਲਤ ਕਿਹਾ ਜਾਊਗਾ। ਇਹ ਨਹੀਂਗਾ ਕਿ ਔਰਤ ਲਈ ਮਤਲਬ ਉਹੀ ਗੱਲ ਮੈਂ ਕਹਿ ਦਿੰਦੀ ਆ ਕਿ ਤੁਮ ਕਰੋ ਤੋ ਰਾਸ ਲੀਲਾ, ਹਮ ਕरें ਤੋ ਕਰੈਕਟਰ ਢੀਲਾ। ਸੋ ਕਰੈਕਟਰ ਤਾਂ ਦੋਨਾਂ ਦਾ ਹੀ ਢਿੱਲਾ ਆ ਨਾ। ਜਿੱਥੇ ਚੀਜ਼ ਗਲਤ ਆ ਤਾਂ ਉੱਥੇ ਇਕੱਲੀ ਕੁੜੀ ਦਾ ਥੋੜੀ, ਦੋਨਾਂ ਦਾ ਹੀ ਕਰੈਕਟਰ ਢਿੱਲਾ ਆ। ਬਟ ਗੱਲ ਆ ਕਿ ਜਦੋਂ ਇਹੋ ਜਿਹੀਆਂ ਚੀਜ਼ਾਂ ਬੋਲਦੇ ਆ, ਫਿਰ ਸਾਡੇ ਵਰਗਿਆਂ ਦਾ ਵੀ ਕਰੈਕਟਰ ਢਿੱਲਾ ਹੋ ਜਾਂਦਾ।
ਜੀ, ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੀ। ਜਿਵੇਂ ਕਿਹਾ ਜਾਂਦਾ ਹੈਗਾ ਕਿ ਅਕਸਰ ਹੀ ਸਾਡੇ ਬਜ਼ੁਰਗ ਕਹਿ ਦਿੰਦੇ ਹੈਗੇ ਆ ਕਿ ਔਰਤ ਦਾ ਜਿਹੜਾ ਘਰ ਆ, ਉਹਦਾ ਸਹੁਰਾ ਪਰਿਵਾਰ ਉਹਦਾ ਵਾਲਾ ਘਰ ਹੁੰਦਾ ਆ। ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈਗੀ ਹੈ ਕਿ ਕਹਿੰਦੇ ਆ ਕਿ ਜਿੱਥੇ ਡੋਲੀ ਗਈ ਆ, ਉੱਥੋਂ ਹੀ ਉਹਦੀ ਅਰਥੀ ਉੱਠਣੀ ਚਾਹੀਦੀ ਆ। ਪਰ ਦੂਜੇ ਪਾਸੇ ਇਹ ਵੀ ਕਹਿ ਦਿੱਤਾ ਜਾਂਦਾ ਸਹੁਰਿਆਂ ਵੱਲੋਂ ਕਿ ਇਹ ਤੇਰਾ ਘਰ ਨਹੀਂਗਾ, ਤੇਰਾ ਘਰ ਤਾਂ ਪੇਕਾ ਘਰ ਹੈਗਾ ਆ, ਕਿਉਂਕਿ ਜਦੋਂ ਔਰਤ ਮਰਦੀ ਹੈਗੀ ਆ ਤੇ ਉਹਦੇ ਉੱਤੇ ਜਿਹੜਾ ਕਫਨ ਪਾਇਆ ਜਾਂਦਾ ਹੈਗਾ, ਪੇਕਿਆਂ ਦਾ ਪਾਇਆ ਜਾਂਦਾ ਹੈਗਾ ਆ।
ਉਹੀ ਇਹ ਨਾ ਸਾਡੀ ਜਿਹੜੀ ਮਰਦ ਪ੍ਰਧਾਨ ਸੋਚ ਵਾਲੀ ਰੀਤ ਆ, ਉਹੀ ਆ। ਮੈਂ ਤਾਂ ਕਹਿੰਦੀ ਆ ਕਿ ਵਿਆਹ ਕੇ ਜਾਂਦੇ ਆ, ਜਿੰਨਾ ਸਹੁਰਾ ਪਰਿਵਾਰ ਆਪਣਾ ਆ, ਉਸੇ ਤਰ੍ਹਾਂ ਮੁੰਡੇ ਦੇ ਲਈ ਆਪਦਾ ਸਹੁਰਾ ਪਰਿਵਾਰ ਵੀ ਓਨਾ ਹੀ ਆਪਣਾ ਹੋਣਾ ਚਾਹੀਦਾ ਆ। ਹੁਣ ਬਹੁਤ ਸਾਰੀ ਜਗ੍ਹਾ ਤੇ ਇਕੱਲੀਆਂ ਇਕੱਲੀਆਂ ਧੀਆਂ ਨੇ, ਤਾਂ ਮਾਪੇ ਉਹਨਾਂ ਦਾ ਇਕੱਲੀਆਂ ਇਕੱਲੀਆਂ ਧੀਆਂ ਦਾ ਵਿਆਹ ਕਰਦੇ ਨੇ, ਤਾਂ ਕੁੜੀ ਦੇ ਮਾਪੇ ਇਕੱਲੇ ਮਹਿਸੂਸ ਨਾ ਕਰਨ। ਲੜਕਾ ਇਨੀਸ਼ੀਏਟਿਵ ਲਵੇ ਕਿ ਤੇਰੇ ਮਾਪੇ ਮੇਰੇ ਮਾਪੇ ਆ, ਦੋਨੋਂ ਜਾਣੇ ਆਪਣੇ ਮਾਪਿਆਂ ਨੂੰ ਮਾਪੇ ਮੰਨ ਕੇ ਚੱਲਣ, ਦੋਨੋਂ ਪਰਿਵਾਰਾਂ ਨੂੰ ਅਪਣਾ ਕੇ ਚੱਲਣ। ਧੀ ਦੇ ਦੋਨੋਂ ਘਰ ਹੋ ਜਾਣ ਤੇ ਪੁੱਤ ਦੇ ਵੀ ਦੋਨੋਂ ਘਰ ਹੋ ਜਾਣ, ਤਾਂ ਉਦੋਂ ਵਧੀਆ ਗੱਲ ਕੀ ਆ? ਪਰ ਹਜੇ ਇਹ ਸੁਪਨਾ ਜਿਹਾ ਲੱਗਦਾ ਆ।
ਜੀ, ਸੁਪਨਾ ਕਿਉਂ ਲੱਗਦਾ? ਤੁਹਾਨੂੰ ਕੀ ਲੱਗਦਾ ਕਿ ਕਿਉਂ ਨਹੀਂ ਇਸ ਚੀਜ਼ ਜਿਹੜੀ ਆ ਪੂਰੀ ਹੋ ਸਕਦੀ, ਹਲੇ ਸੁਪਨੇ ਤੱਕ ਹੀ ਰਹੇਗੀ?
ਸਾਡਾ ਸਮਾਜਿਕ ਤਾਣਾ ਬਾਣਾ, ਸਾਡੀਆਂ ਰੀਤੀ ਰਿਵਾਜਾਂ, ਕਿਉਂਕਿ ਅਸੀਂ ਸੱਭਿਆਚਾਰ ਨੂੰ ਬਹੁਤ ਮਹੱਤਵ ਦਿੰਦੇ ਹਾਂ, ਭਾਵੇਂ ਉਹ ਸੱਭਿਆਚਾਰ ਸਾਡੇ ਉੱਤੇ ਕਈ ਚੀਜ਼ਾਂ ਨੂੰ ਥੋਪਦਾ ਹੀ ਆ। ਜਿਵੇਂ ਜਿਵੇਂ ਕਹਿਣ ਦੀ ਗੱਲ ਆ ਨਾ, ਹੁਣ ਗਹਿਣੇ ਸਾਨੂੰ ਸਾਰਿਆਂ ਨੂੰ ਸੋਹਣੇ ਲੱਗਦੇ ਆ, ਪਰ ਕਿਹਾ ਜਾਂਦਾ ਜਿਹੜੀ ਨੱਥ ਹੁੰਦੀ ਆ ਉਹ ਲਗਾਮ ਦੀ ਨਿਸ਼ਾਨੀ ਆ, ਵੀ ਜਿਵੇਂ ਘੋੜੇ ਦੇ ਵੀ ਨੱਥ ਪਾਈ ਜਾਂਦੀ ਆ, ਹਨਾ, ਬਲਦ ਦੇ ਵੀ ਨੱਥ ਪਾਈ ਜਾਂਦੀ ਆ, ਉਸੇ ਤਰ੍ਹਾਂ ਔਰਤ ਨੂੰ ਨੱਥ ਦੇਤੀ, ਝਾਂਜਰਾਂ ਪੈਰਾਂ ਦੀਆਂ ਜੰਜੀਰਾਂ ਦੀ ਗੁਲਾਮੀ ਆ, ਉਸੇ ਤਰ੍ਹਾਂ ਹੱਥਕੜੀਆਂ ਦੀ ਗੁਲਾਮੀ ਨਿਸ਼ਾਨੀ ਹੈਗੀਆਂ ਨੇ, ਚੂੜੀਆਂ ਕਹਿ ਦਿੰਦੇ ਆ, ਹਨਾ। ਪਰ ਇਹ ਤਾਂ ਚਲੋ ਮੰਨਣ ਦੀ ਗੱਲ ਆ। ਹੁਣ ਇਹਨਾਂ ਚੀਜ਼ਾਂ ਨੂੰ ਆਪਾਂ ਨਾ ਮੰਨ ਕੇ ਆਪਾਂ ਨਾਰਮਲ ਗਹਿਣੇ ਪਾ ਲੈਂਦੇ ਆ, ਸੋਹਣੇ ਲੱਗਦੇ ਆ, ਜਾਂ ਜਿਹੜੀਆਂ ਵੀ ਚੀਜ਼ਾਂ ਨੇ। ਸੋ ਗੱਲ ਆ ਕਿ ਇਹ ਚੀਜ਼ ਨੂੰ ਬਦਲਣ ਨੂੰ ਟਾਈਮ ਲੱਗੂਗਾ। ਸਾਨੂੰ ਸੱਭਿਆਚਾਰ ਨੂੰ ਵੀ, ਮੈਨੂੰ ਲੱਗਦਾ ਹੈ, ਮੇਰੀ ਸੋਚ ਆ, ਸੱਭਿਆਚਾਰ ਦੀਆਂ ਵੀ ਸਾਨੂੰ ਉਹੀ ਚੀਜ਼ਾਂ ਪ੍ਰਵਾਨ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਚੀਜ਼ਾਂ ਸਾਨੂੰ ਬਰਾਬਰ ਲੈ ਕੇ ਚੱਲਣ, ਜਿਹੜੀਆਂ ਸਾਨੂੰ ਪਿੱਛੇ ਨਾ ਧਕੇਲਣ, ਜਿਹੜੀਆਂ ਦੋਨਾਂ ਨੂੰ ਬਰਾਬਰੀ ਦਾ ਰੁਤਬਾ ਦੇਣ। ਸੱਭਿਆਚਾਰ ਦੇ ਵਿੱਚ ਜੇ ਇਹੋ ਜਿਹੀਆਂ ਕੁਝ ਚੀਜ਼ਾਂ ਨੇ, ਜਿਵੇਂ ਤੁਸੀਂ ਕਿਹਾ ਕਿ ਔਰਤ ਦਾ ਕਫਨ ਉੱਥੋਂ ਆਊਗਾ ਜਾਂ ਪਿਤਾ ਦੀ ਅਰਥੀ ਨੂੰ ਸੇਕ ਸਿਰਫ ਪੁੱਤਰ ਹੀ ਦਊਗਾ, ਸੋ ਇਹ ਚੀਜ਼ਾਂ ਨੂੰ ਮੈਨੂੰ ਲੱਗਦਾ ਇਹਨਾਂ ਚੀਜ਼ਾਂ ਦੇ ਵਿੱਚ, ਰੀਤੀ ਰਿਵਾਜਾਂ ਦੇ ਵਿੱਚ ਬਦਲਾਅ ਦੀ ਲੋੜ ਆ। ਜੇ ਇਹਨਾਂ ਚੀਜ਼ਾਂ ਦੇ ਵਿੱਚ ਬਦਲਾਅ ਆਊਗਾ ਤਾਂ ਡੈਫੀਨੇਟਲੀ ਸਮਾਜ ਦੇ ਵਿੱਚ ਸੁਧਾਰ ਵੀ ਆਊਗਾ ਤੇ ਬਰਾਬਰੀ ਵੀ ਆ ਜਾਊਗੀ। ਸਾਨੂੰ ਸਾਡਾ ਉਸ ਰਿਚ ਸੱਭਿਆਚਾਰ ਦੀਆਂ ਚੰਗੀਆਂ ਚੀਜ਼ਾਂ ਨੂੰ ਲੈ ਕੇ, ਵਧਾ ਚੜ੍ਹਾ ਕੇ ਉਸ ਚੀਜ਼ ਨੂੰ ਅਪਣਾਉਣਾ ਚਾਹੀਦਾ ਹੈ। ਤੇ ਜਿਹੜੀਆਂ ਸਾਡੀਆਂ ਪੁਰਾਣੀਆਂ ਨੇ, ਜਿਵੇਂ ਸਤੀ ਪ੍ਰਥਾ ਨੂੰ ਅਸੀਂ ਦੱਬਿਆ, ਠੀਕ ਆ, ਬਾਲ ਵਿਆਹ ਨੂੰ ਅਸੀਂ ਦੱਬਿਆ, ਤਾਂ ਉਹਨਾਂ ਚੀਜ਼ਾਂ ਦੇ ਹਿਸਾਬ ਨਾਲ ਜਿਹੜੀਆਂ ਗਲਤ ਇਹੋ ਜਿਹੀਆਂ ਰੀਤੀ ਰਿਵਾਜਾਂ ਨੇ, ਜਿਹੜੀ ਕਾਣੀ ਵੰਡ ਕਰਦੀਆਂ ਨੇ, ਉਹਨਾਂ ਨੂੰ ਵੀ ਸਾਨੂੰ ਸਾੜ ਦੇਣਾ ਚਾਹੀਦਾ ਹੈ।
ਜੀ, ਜਿਵੇਂ ਤੁਸੀਂ ਵਕੀਲ ਹੈਗੇ ਹੋ ਨਾ, ਤੁਸੀਂ ਹਾਈ ਕੋਰਟ ਦੇ ਵਿੱਚ ਕੇਸ ਲੜਦੇ ਹੈਗੇ ਹੋ। ਜੇਕਰ ਆਪਾਂ ਆਮ ਸਮਾਜ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਮਰਦ ਇਹ ਸੋਚ ਰੱਖਦੇ ਹੈਗੇ ਆ ਕਿ ਔਰਤ ਜੇਕਰ ਪਹਿਰਾਵਾ ਸਹੀ ਢੰਗ ਨਾਲ ਪਾਵੇ ਤਾਂ ਉਸ ਦੇ ਨਾਲ ਛੇੜਛਾੜ ਨਹੀਂ ਹੋ ਸਕਦੀ, ਉਹਦੇ ਨਾਲ ਜਿਹੜਾ ਹੈਗਾ ਆ ਬਲਾਤਕਾਰ ਨਹੀਂ ਹੋ ਸਕਦਾ ਹੈਗਾ।
ਨਿੱਕੀਆਂ ਬੱਚੀਆਂ ਦੇ ਕਿਹੜੇ ਕੱਪੜੇ?
ਜੀ, ਮੈਂ ਉਹੀ ਤੁਹਾਨੂੰ ਪੁੱਛਣ ਲੱਗੀ ਸੀ ਕਿ ਤੁਹਾਡੇ ਕੋਲ ਜਿਹੜੇ ਕੇਸ ਆਉਂਦੇ ਹੈਗੇ ਆ, ਉਹ ਕਿਸ ਤਰ੍ਹਾਂ ਦੇ ਕੇਸ ਆਉਂਦੇ ਆ? ਕੀ ਉਹਨਾਂ ਕੁੜੀਆਂ ਦੇ ਆਉਂਦੇ ਆ ਜਿਨ੍ਹਾਂ ਨੇ ਘੱਟ ਕੱਪੜੇ ਪਾਏ ਹੁੰਦੇ ਆ, ਉਹਨਾਂ ਨਾਲ ਇਹ ਚੀਜ਼ਾਂ ਵਾਪਰਦੀਆਂ, ਜਾਂ ਜਿਨ੍ਹਾਂ ਨੇ ਪੂਰੇ ਕੱਪੜੇ ਪਾਏ ਹੁੰਦੇ ਆ, ਉਹਨਾਂ ਨਾਲ ਵੀ ਵਾਪਰ ਜਾਂਦੀਆਂ ਆ?
ਦੇਖੋ, ਔਰਤ ਤਾਂ ਘਰ ਦੇ ਅੰਦਰ ਵੀ ਸੇਫ ਨਹੀਂ ਗੀ। ਤੇ ਦੂਜੀ ਗੱਲ, ਇਹ ਸਿਰਫ ਕਹਿਣ ਦੀਆਂ ਗੱਲਾਂ ਨੇ, ਆਪਣੀਆਂ ਗਲਤੀਆਂ ਤੇ ਪਰਦੇ ਪਾਉਣ ਦੀਆਂ ਗੱਲਾਂ ਨੇ। ਸਾਡਾ ਤਾਂ ਭਾਰਤ ਹੁਣ ਉਹ ਬਣ ਗਿਆ ਵੀ ਜਿਹਦੇ ਵਿੱਚ ਬਿਲਕਿਸ ਬਾਨੋ ਵਰਗੀ ਔਰਤ ਦਾ ਪ੍ਰੈਗਨੈਂਟ ਹਾਲਤ ਦੇ ਵਿੱਚ ਬਲਾਤਕਾਰ ਕਰਨ ਤੋਂ ਬਾਅਦ ਵੀ ਚੰਗੇ ਕਿਰਦਾਰ ਦੇ ਕਹਿ ਕੇ ਗੁਨਾਹਗਾਰ ਛਡਾ ਦਿੱਤੇ ਜਾਂਦੇ ਨੇ। ਸੋ ਇੱਥੇ ਤਾਂ ਫਿਰ ਗੁਨਾਹਗਾਰਾਂ ਨੂੰ ਬਚਾਉਣ ਦੇ ਬਹੁਤ ਸਾਰੇ ਤਰੀਕੇ ਆ। ਇਹ ਵਿਕਟਮ ਬਲੇਮਿੰਗ ਦਾ ਇੱਕ ਹਿੱਸਾ ਆ। ਸੋ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਕਿ ਕਿਹਦੇ ਕੱਪੜੇ ਕਿੰਨੇ ਆ। ਇੱਥੇ ਬੁਰਕੇ ਵਾਲੀ ਦਾ ਵੀ ਬਲਾਤਕਾਰ ਹੋ ਜਾਂਦਾ ਆ, ਇੱਥੇ 90 ਸਾਲ ਦੀ ਔਰਤ ਦਾ ਵੀ ਹੋ ਜਾਂਦਾ ਆ, ਤੇ ਇੱਥੇ 2 ਸਾਲ ਦੀ ਬੱਚੀ ਦਾ ਵੀ ਬਲਾਤਕਾਰ ਹੋ ਜਾਂਦਾ ਆ। ਇੱਥੇ ਕੋਈ ਕਿਸੇ ਤੋਂ ਨਹੀਂ ਬਚਿਆ ਹੋਇਆ ਤੇ ਮੁੰਡੇ ਸੇਫ ਨਹੀਂ ਗੇ।
ਜੀ, ਤੁਸੀਂ ਇੱਥੇ ਮੁੰਡਿਆਂ ਦੀ ਗੱਲ ਕੀਤੀ ਹੈਗੀ ਹੈ। ਅਕਸਰ ਹੀ ਅੱਜਕੱਲ੍ਹ ਇਹ ਕਹਿ ਦਿੱਤਾ ਜਾਂਦਾ ਹੈ ਕਿ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਹੈਗੀਆਂ ਨੇ, ਝੂਠੇ ਕੇਸਾਂ ਦੇ ਵਿੱਚ ਜਿਹੜਾ ਹੈਗਾ ਆ ਆਪਣੇ ਪਤੀ ਨੂੰ ਫਸਾ ਦਿੰਦੀਆਂ ਨੇ, ਉਹਦੇ ਪਰਿਵਾਰ ਨੂੰ ਫਸਾ ਦਿੰਦੀਆਂ ਹੈਗੀਆਂ ਆ, ਤੇ ਬਹੁਤ ਵਾਰੀ ਜਿਹੜਾ ਔਰਤ ਇਸ ਕਰਕੇ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜੀ ਹੋ ਜਾਂਦੀ ਹੈਗੀ ਆ। ਬੇਸ਼ੱਕ ਉਹਨਾਂ ਦੀ ਗਿਣਤੀ ਜਿਹੜੀ ਆ ਆਟੇ 'ਚ ਲੂਣ ਦੇ ਬਰਾਬਰ ਹੁੰਦੀ ਹੈਗੀ ਆ। ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ?
ਅਸਲ ਦੇ ਵਿੱਚ ਬਿਲਕੁਲ ਇਹ ਸੱਚੀ ਗੱਲ ਹੈਗੀ ਹੈ। 498 ਹੋ ਗਿਆ, ਡੋਮੈਸਟਿਕ ਵਾਇਲੈਂਸ ਹੋ ਗਿਆ, ਈਵਨ ਰੇਪ ਲਾਜ਼ ਹੋ ਗਏ, ਪੌਕਸੋ ਹੋ ਗਿਆ, ਇਹਨਾਂ ਦੀ ਔਰਤ ਵੱਲੋਂ ਮਿਸਯੂਜ਼ ਦੇ ਬਹੁਤ ਸਾਰੇ ਕੇਸਿਸ ਹੁੰਦੇ ਨੇ।
ਮੈਂ ਤੁਹਾਨੂੰ ਉਹੀ ਗੱਲ ਕਹੂੰਗੀ ਨਾ ਵੀ ਕਦੇ ਵੀ ਕੋਈ ਚੀਜ਼ ਦਾ ਇੱਕ ਪਹਿਲੂ ਨਹੀਂ ਹੁੰਦਾ ਹੈਗਾ, ਹਰੇਕ ਚੀਜ਼ ਦੇ ਕਈ ਪਹਿਲੂ ਹੁੰਦੇ ਆ। ਹੁਣ ਜਿਵੇਂ ਆਪਾਂ ਕਹਿ ਦੋ ਕਿ ਬਲਾਤਕਾਰ ਦੇ ਝੂਠੇ ਕੇਸ ਦੇ ਵਿੱਚ ਫਸਾਤਾ ਵੀ ਮਰਜ਼ੀ ਦੇ ਨਾਲ ਉਹਦੇ ਨਾਲ ਰਹਿੰਦੀ ਰਹੀ। ਹੁਣ ਮਰਜ਼ੀ ਕਿਵੇਂ ਲਈ ਗਈ, ਕਿੱਦਾਂ ਲਈ ਗਈ? ਕੀ ਮਰਜ਼ੀ ਬਿਲਕੁਲ ਫ੍ਰੀ ਸੀਗੀ? ਕੀ ਮਰਜ਼ੀ ਦੇ ਵਿੱਚ ਕੋਈ ਅਲਿਊਰਮੈਂਟ ਨਹੀਂ ਸੀ? ਕੀ ਮਰਜ਼ੀ ਦੇ ਵਿੱਚ ਕੋਈ ਲਾਰਾ ਤਾਂ ਨਹੀਂ ਸੀ? ਜੇ ਮਰਜ਼ੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਆ ਗਈਆਂ, means it was not a free will. When it was not a free will, that is not a consensual. ਸੋ ਇਹ ਚੀਜ਼ਾਂ ਬਹੁਤ ਡੀਪ ਨੇ ਜਿਨ੍ਹਾਂ ਨੂੰ ਸਮਝਣਾ ਪਊਗਾ। ਤੇ ਜਿਹੜੀ ਡੋਮੈਸਟਿਕ ਵਾਇਲੈਂਸ ਵਾਲੀਆਂ, ਹੁਣ ਦੇਖੋ ਕਿ ਜਿਨ੍ਹਾਂ ਨਾਲ ਅਸਲ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਹੁੰਦਾ, ਉਹ ਤਾਂ ਸਾਹਮਣੇ ਵੀ ਨਹੀਂ ਆਉਂਦੀਆਂ। ਮੈਂ ਜਾਣਦੀ ਹਾਂ ਕਈ ਜਿਨ੍ਹਾਂ ਦੇ ਨਾਲ ਇਹੋ ਜਿਹੇ ਘਿਨਾਉਣੇ ਤਰੀਕੇ ਨਾਲ ਡੋਮੈਸਟਿਕ ਵਾਇਲੈਂਸ ਹੋਈ, 498 ਵਾਲਾ ਅਪਰਾਧ, ਕਰੂਐਲਿਟੀ ਅਗੇਂਸਟ ਵਾਈਫ ਹੋਈ, ਬਟ ਉਹਨਾਂ ਦੀ FIR ਤੱਕ ਨਹੀਂ ਦਰਜ ਹੋਈਆਂ। ਕਈਆਂ ਦੇ ਵਿੱਚ ਉਹਨਾਂ ਦੇ ਮਾਪਿਆਂ ਨੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ, ਕਈਆਂ ਦੇ ਵਿੱਚ ਇੱਦਾਂ ਹੀ ਖਤਮ ਕਰ ਦਿੱਤਾ ਗਿਆ। ਕਈ ਧੀਆਂ ਜਿਹੜੀ ਦਾਜ ਦੀ ਬਲੀ ਚੜ੍ਹ ਗਈਆਂ ਜਾਂ ਉੱਦਾਂ ਦਾਜ ਨਾ ਵੈਸੇ ਘਰਦਿਆਂ ਵੱਲੋਂ, ਸਹੁਰਿਆਂ ਵੱਲੋਂ ਮਾਰ ਦਿੱਤੀਆਂ ਗਈਆਂ ਕਿਸੇ ਵੀ ਕਾਰਨ ਕਰਕੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਤਾਂ ਫਿਰ ਹੁਣ ਗੱਲ ਉਹੀ ਆ ਕਿ ਆਟੇ ਨਾਲ ਘੁਣ ਤਾਂ ਪਿਸਦਾ ਹੀ ਆ। ਸਾਡੇ ਪੁਰਖਿਆਂ ਨੇ ਜਿਹੜੇ ਜ਼ੁਲਮ ਕੀਤੇ ਨੇ, ਹੁਣ ਉਹਦਾ ਭੁਗਤਾਨ ਸਾਨੂੰ ਕਰਨਾ ਤਾਂ ਪਊਗਾ ਹੀ।
ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਦਰਸ਼ਕਾਂ ਨੂੰ, ਤੁਹਾਡਿਆਂ ਨੂੰ ਇਹੀ ਕਹੂੰਗੀ, ਭੈਣਾਂ ਨੂੰ ਕਿ ਵੀਰਾਂ ਨੂੰ ਪਹਿਲਾ ਨੰਬਰ ਤੇ, ਕਿ ਜਿੰਨੀ ਤੁਹਾਨੂੰ ਖੁੱਲ੍ਹ ਆ ਆਪਣੀ ਜ਼ਿੰਦਗੀ ਦੇ ਡਿਸੀਜਨ ਲੈਣ ਦੀ, ਉਨੀ ਖੁੱਲ੍ਹ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਡਿਸੀਜਨ ਲੈਣ ਦੀ ਆ। ਆਪਣੀ ਜ਼ਿੰਦਗੀ ਦੇ, ਚਾਹੇ ਉਹ ਆਪਣੀ ਪੜ੍ਹਾਈ ਨੂੰ ਲੈ ਕੇ ਹੋਵੇ, ਚਾਹੇ ਜੀਵਨ ਸਾਥੀ ਨੂੰ ਚੁਣਨ ਨੂੰ ਲੈ ਕੇ ਹੋਵੇ, ਚਾਹੇ ਕਰੀਅਰ ਨੂੰ ਚੁਣਨ ਨੂੰ ਲੈ ਕੇ ਹੋਵੇ। ਸੋ ਰਾਹ ਦੇ ਰੋੜੇ ਬਣਨ ਦੀ ਜਗ੍ਹਾ ਦੇ ਉੱਤੇ ਆਪਣੀ ਭੈਣਾਂ ਨੂੰ ਸਮਝੋ, ਆਪਣੀਆਂ ਧੀਆਂ ਨੂੰ ਸਮਝੋ, ਉਹਨਾਂ ਨੂੰ ਸਮਝਾਓ। ਜੇ ਤੁਹਾਨੂੰ ਲੱਗਦਾ ਕਿ ਉਹ ਕਿਸੇ ਗਲਤ ਰਾਹ ਤੇ, ਉਹਨਾਂ ਨੂੰ ਪਿਆਰ ਨਾਲ ਬੈਠ ਕੇ ਸਮਝਾਓ। ਪਰ ਹਰੇਕ ਚੀਜ਼ ਦੋਨਾਂ ਤੇ ਲਾਗੂ ਹੁੰਦੀ ਆ। ਉਸੇ ਤਰ੍ਹਾਂ ਸਾਡੀ ਕੋਈ ਮਰਦ ਦੇ ਨਾਲ ਲੜਾਈ ਨਹੀਂ ਹੈਗੀ, ਸਾਡੀ ਲੜਾਈ ਸਿਰਫ ਸਾਡੀ ਬਰਾਬਰੀ ਦੀ ਆ ਔਰ ਉਹਦੇ ਵਿੱਚ ਮਰਦ ਤੇ ਔਰਤ ਦੋਨੋਂ ਹੀ ਸਮਾਜ ਦਾ ਹਿੱਸਾ ਨੇ। ਸਾਡੀ ਲੜਾਈ ਉਸ ਸਮਾਜਿਕ ਤਾਣੇ ਬਾਣੇ ਨਾਲ ਆ, ਸਾਡੀ ਸਾਡੇ ਨਾਲ ਦੇ ਭਰਾਵਾਂ ਨਾਲ ਕੋਈ ਲੜਾਈ ਨਹੀਂ। ਅਸੀਂ ਆਪਣੇ ਭਰਾਵਾਂ ਤੋਂ ਕਿਤੇ ਵੱਧ ਨਹੀਂ। Feminism is all about equality ਔਰ ਇੱਕ ਮਰਦ ਵੀ ਫੈਮਿਨਿਸਟ ਹੋ ਸਕਦਾ ਆ। ਫੈਮਿਨਿਜ਼ਮ ਦੇ ਜਿਹੜੇ ਬਾਕੀ ਰੂਪ ਸਾਨੂੰ ਦੇਖਣ ਨੂੰ ਮਿਲਦੇ ਆ, ਉਹ ਫੈਮਿਨਿਜ਼ਮ ਨਹੀਂ ਗਾ। Feminism basically talks about equality ਤੇ ਸਾਨੂੰ ਸਿਰਫ ਇੱਕ ਬਰਾਬਰੀ ਦਾ ਹੱਕ ਚਾਹੀਦਾ ਆ ਕਿ ਜਿਵੇਂ ਜ਼ਿੰਦਗੀ ਦੇ ਫੈਸਲੇ ਲੈਣ ਦਾ ਤੁਹਾਨੂੰ ਅਧਿਕਾਰ ਆ, ਉਹ ਸਾਨੂੰ ਵੀ ਉਵੇਂ ਹੀ ਹੋਣਾ ਚਾਹੀਦਾ। ਬਸ ਭੈਣਾਂ ਨੂੰ ਮੈਂ ਇਹੀ ਕਹੂੰਗੀ ਕਿ ਤੁਹਾਨੂੰ ਕਾਨੂੰਨਨ ਸਾਰੇ ਰਾਈਟ ਮਿਲ ਗਏ ਨੇ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਆਪਣੇ ਵੀਰਾਂ ਦੀਆਂ ਗਲਤ ਆਦਤਾਂ ਨੂੰ ਵੀ ਅਡਾਪਟ ਕਰ ਲਈਏ। ਸਾਨੂੰ ਆਜ਼ਾਦੀ ਹੈਗੀ ਆ ਪੜ੍ਹਨ ਦੀ, ਆਪਣੀ ਪੜ੍ਹਾਈ ਲਈ ਲੜਾਈ ਵੀ ਕਰਨੀ ਪਵੇ ਕਰੋ, ਕਰੀਅਰ ਲਈ ਲੜਾਈ ਵੀ ਕਰਨੀ ਪਵੇ ਕਰੋ, ਪਰ ਜਿਹੜੀ ਤੁਸੀਂ ਕਾਨੂੰਨ ਦੀ ਦੁਰਵਰਤੋਂ ਕਰਦੇ ਹੋ, ਉਹ ਗਲਤ ਆ, ਕਿਉਂਕਿ ਅੱਜ ਤੁਹਾਡੇ ਵੱਲੋਂ ਕੀਤੀ ਹੋਈ ਦੁਰਵਰਤੋਂ ਕਿਸੇ ਹੋਰ ਦੇ ਲਈ ਨੁਕਸਾਨਦਾਇਕ ਹੋ ਜਾਂਦੀ ਆ, ਕਿਉਂਕਿ ਉਸ ਲਾਅ ਦੀ ਜਿਹੜੀ ਅਥੈਂਟਿਸਿਟੀ ਆ, ਉਹ ਨਹੀਂ ਰਹਿੰਦੀ ਹੈਗੀ। ਉਸ ਚੀਜ਼ ਦੇ ਉੱਤੇ ਕਿਸੇ ਦੀ ਨਾਲ ਸੱਚੀ ਮੁੱਚੀ ਵਾਪਰੀ ਹੋਈ ਕਹਾਣੀ ਤੇ ਵੀ ਫਿਰ ਦੂਜਿਆਂ ਨੂੰ ਯਕੀਨ ਨਹੀਂ ਰਹਿੰਦਾ ਹੈਗਾ, ਕਿਉਂਕਿ ਇੱਕ ਨੇ ਝੂਠ ਬੋਲ ਦਿੱਤਾ ਹੁੰਦਾ। ਦੂਜੀ ਗੱਲ ਆ ਕਿ ਜਦੋਂ ਚੰਡੀਗੜ੍ਹ ਦੇ ਵਿੱਚ ਕੁੜੀਆਂ ਨੂੰ ਮਾਪਿਆਂ ਵੱਲੋਂ ਪੜ੍ਹਨ ਭੇਜਿਆ ਜਾਂਦਾ ਬਹੁਤ ਪੈਸੇ ਲਾ ਕੇ, ਤੁਸੀਂ ਕਿਸਮਤ ਵਾਲੇ ਹੋ ਕਿ ਬਹੁਤ ਲੋਕਾਂ ਦਾ ਸੁਪਨਾ ਹੀ ਰਹਿ ਜਾਂਦਾ ਕਿ ਅਸੀਂ ਪੰਜਾਬ ਯੂਨੀਵਰਸਿਟੀ ਜਾਂ ਚੰਡੀਗੜ੍ਹ ਵਰਗੇ ਹੋਰ ਇੱਥੇ ਜਿਹੜੇ ਇੰਸਟੀਚਿਊਟ ਨੇ ਉੱਥੇ ਆ ਕੇ ਪੜ੍ਹੀਏ, ਤੇ ਜਿੱਥੇ ਮਾਪਿਆਂ ਨੇ ਨਹੀਂ ਭੇਜਿਆ ਹੁੰਦਾ ਤੇ ਤੁਸੀਂ ਕਿਸਮਤ ਵਾਲੇ ਹੋ, ਤੁਹਾਨੂੰ ਇੱਥੇ ਭੇਜਿਆ, ਤਾਂ ਉਸ ਚੀਜ਼ ਦੀ ਕਦਰ ਕਰਿਆ ਕਰੋ। ਜਦੋਂ ਕਲੱਬਾਂ ਦੇ ਵਿੱਚ ਜਾ ਕੇ, ਮੈਂ ਨਹੀਂ ਕਹਿੰਦੀ ਕਿ ਗਲਤ ਆ, ਜਾਓ, ਤੁਹਾਡੀ ਆਜ਼ਾਦੀ ਆ, ਪਰ ਉਦੋਂ ਜਾਓ ਜਦੋਂ ਤੁਸੀਂ ਆਪ ਪੈਸੇ ਕਮਾਉਣ ਜੋਗੇ ਹੋ ਜਾਓ। ਦੂਜਿਆਂ ਦੇ ਪੈਸਿਆਂ ਤੇ ਐਸ਼ ਕਰਨ ਵਾਲੀਆਂ ਗੱਲਾਂ ਗਲਤ ਹੁੰਦੀਆਂ ਨੇ, ਚਾਹੇ ਉਹ ਪੈਸੇ ਫਿਰ ਮਾਪੇ ਦੇ ਹੋਣ ਜਾਂ ਬੁਆਏਫ੍ਰੈਂਡ ਦੇ ਹੋਣ ਜਾਂ ਕਿਸੇ ਦੇ ਵੀ ਹੋਣ। ਸੋ ਆਜ਼ਾਦੀ ਨੂੰ ਸਹੀ ਅਰਥਾਂ ਦੇ ਵਿੱਚ ਲਓ, ਸੁਚਾਰੂ ਸਮਾਜ ਦੀ ਸਿਰਜਣਾ ਕਰੋ, ਤੁਸੀਂ ਸਿਰਜਣਹਾਰੀ ਹੋ।
ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।
Thank you.
ਜੀ, ਵਾਕਈ ਦਰਸ਼ਕੋ, ਆਜ਼ਾਦੀ ਚਾਹੇ ਔਰਤ ਦੀ ਹੋਵੇ ਚਾਹੇ ਮਰਦ ਦੀ ਹੋਵੇ, ਸਾਨੂੰ ਇਸ ਦੀ ਸੁਚੱਜੀ ਵਰਤੋਂ ਕਰਨੀ ਚਾਹੀਦੀ ਹੈ। ਜੇਕਰ ਅਸੀਂ ਸੁਚੱਜੀ ਵਰਤੋਂ ਕਰਾਂਗੇ ਤਾਂ ਅਸੀਂ ਇੱਕ ਵਧੀਆ ਸਮਾਜ ਜਿਹੜਾ ਆ ਸਿਰਜ ਸਕਦੇ ਹੈਗੇ ਆ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।